ਬਰਨਾਲਾ ਜ਼ਿਲ੍ਹੇ ਦੇ ਥਾਣਾ ਧਨੌਲਾ ਵਿਖੇ ਤਿੰਨ ਫਰਵਰੀ ਨੂੰ F I R number ਚੌਦਾਂ ਦਰਜ ਕੀਤੀ ਗਈ ਸੀ। ਇਸ F I R ਵਿੱਚ ਭਾਨਾ ਸਿੱਧੂ ਦੇ ਭਰਾ ਅਮਨ ਸਿੱਧੂ ਤੇ ਉਸ ਦੀਆਂ ਦੋ ਭੈਣਾਂ ਅਤੇ ਉਸ ਦੇ ਪਿਤਾ ਲੱਖਾ ਸਿਧਾਣਾ ਤੇ ਹੋਰਨਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਗਿਆ ਸੀ। ਦਲੀਲ ਹੈ ਕਿ ਭਾਨਾ ਸਿੱਧੂ ਦੀ ਭੈਣ ਨੌਕਰੀ ਕਰਨ ਗਈ ਸੀ, ਪਾਰਦਰਸ਼ਨ ਨਹੀਂ, ਪਰ ਇਹ ਫਿਰ ਵੀ ਮਾਮਲਾ ਦਰਜ ਕੀਤਾ ਗਿਆ ਸੀ। F I R ਦਰਜ ਹੋਣ ਤੋਂ ਬਾਅਦ ਲੱਖਾ ਸਿਧਾਣਾ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਕਿ ਸਬਰ ਦਾ ਬੰਨ੍ਹ ਟੁੱਟਦਾ ਜਾ ਰਿਹਾ ਹੈ, ਜੇ ਹੁਣ ਵੀ ਪੰਜਾਬ ਨਹੀਂ ਜਾਗਿਆ ਤਾਂ ਸਾਰਿਆਂ ਦੀ ਵਾਰੀ ਆਊਗੀ। ਇਸ ਦੇ ਨਾਲ ਹੀ ਕਿਹਾ ਕਿ ਸਕੂਲ ਗਈ ਭਾਨੇ ਦੀ ਭੈਣ ਤੇ ਘਰ ਬੈਠੇ ਸਾਰੇ ਟੱਬਰ ਤੇ ਪਰਚਾ ਕਰ ਦਿੱਤਾ ਗਿਆ। ਤੁਸੀਂ ਵੀ ਦੇਖੋ ਇਹ ਵੀਡੀਓ, ਲੱਖਾ ਸਿਧਾਣੇ ਨੇ ਅੱਗੋਂ ਕੀ ਕਿਹਾ।
ਸਬਰ ਦਾ ਦੇ ਬੰਨ੍ਹ ਟੁੱਟਦੇ ਜਾਂਦੇ ਆ। ਜੇ ਹੁਣ ਵੀ ਨਾ ਪੰਜਾਬ ਜਾਗ ਗਿਆ, ਹੁਣ ਵੀ ਨਾ ਉੱਠਿਆ, ਤਾਂ ਫਿਰ ਇਹ ਵਾਰੀ ਸਾਰਿਆਂ ਤੇ ਆਉਣੀ ਹੈ, ਇਹ ਯਾਦ ਰੱਖਿਓ। ਤਿੰਨ ਸੌ ਸੱਤ ਇਰਾਦਾ ਕਤਲ ਦੇ ਨਾਲ ਗਿਆਰਾਂ ਧਾਰਾਵਾਂ ਹੋਰ ਠੋਕਤੀਆਂ। ਉਸੇ ਦਿਨ ਹੀ ਤਿੰਨ ਨੂੰ ਰਾਤ ਨੂੰ ਪਰਚਾ ਦੇਤਾ। ਇੱਕ ਪਾਸੇ ਆ ਕੇ ਡੀਜੀਪੀ ਅਰਪਿਤ ਸ਼ੁਕਲਾ ਵਰਗੇ, ਏਡੀਜੀਪੀ ਜਸਕਰਨ ਸਿੰਘ ਵਰਗੇ, ਏਡੀਜੀਪੀ ਗੁਰਿੰਦਰ ਢਿੱਲੋਂ ਵਰਗੇ, ਡੀਆਈਜੀ ਭੁੱਲਰ ਵਰਗੇ ਲਿਖਤੀ ਸਮਝੌਤਾ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ ਦਸ ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ ਤਿੰਨ ਸੌ ਸੱਤ ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ ਤਿੰਨ ਸੌ ਸੱਤ 'ਚ ਮੜਤਾ। ਹੁਣ ਇਹ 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 ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ। ਇਹਦਾ ਮਤਲਬ ਵੀ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ। ਹੁਣ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਇੱਥੇ ਜ਼ਕਰੀਏ ਵਰਗੇ, ਕਿਵੇਂ ਮੱਸੇ ਰੰਗੜਾ ਵਰਗੇ, ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ ਤੇ ਸਾਡੇ ਸੂਰਮੇ ਛੁਡਾਉਂਦੇ ਵੀ ਰਹੇ ਆ। ਆਪਾਂ ਬੇਅੰਤੇ ਬੁੱਚੜ ਦੀ ਗੱਲ ਕਰਦੇ ਹਾਂ, ਉਹਨੇ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਥਾਣਿਆਂ ਦੇ ਵਿੱਚ ਇੱਜ਼ਤਾਂ ਲੁੱਟੀਆਂ, ਨੰਗੀਆਂ ਕੀਤੀਆਂ। ਹੁਣ ਉਸੇ ਰਾਹ ਆ ਗਿਆ। ਹੁਣ ਦੋ ਭੈਣਾਂ, ਇੱਕ ਭੈਣ ਤਾਂ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ, ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਆ, ਹੈੱਡ ਮਾਸਟਰ ਆ, ਉਹ ਉਸ ਦਿਨ ਉਹਦੀ ਡਿਊਟੀ ਉੱਥੇ ਹਾਜ਼ਰੀ ਪਈ ਹੋਈ ਆ ਸਕੂਲ 'ਚ, ਉਹ ਇਕੱਠ 'ਚ ਵੀ ਨਹੀਂ ਗਈ ਕਿਸੇ 'ਚ, ਚੱਕ ਕੇ ਉੱਤੇ ਹੀ ਪਰਚਾ। ਦੂਜੀ ਕੁੜੀ ਘਰੇ ਆ, ਭੈਣ ਉੱਤੇ ਹੀ ਪਰਚਾ, ਬਾਪੂ ਘਰੇ ਉੱਤੇ ਹੀ ਪਰਚਾ, ਭਰਾ ਤੇ ਹੀ ਪਰਚਾ। ਸਾਡੇ ਤੇ ਕਰ ਦਿੰਦਾ, ਪਰ ਇੱਥੋਂ ਤੱਕ ਤੁਸੀਂ ਆ ਜਾਓਗੇ, ਇੱਥੋਂ ਇਸ ਪੱਧਰ ਤੱਕ ਗਿਰ ਜਾਓਗੇ ਯਾਰ, ਇਸ ਇਹ ਸੋਚਿਆ ਨਹੀਂ ਸੀ ਪੰਜਾਬ ਦੇ ਲੋਕਾਂ ਨੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ, ਜੋ ਤੂੰ ਸਾਡੇ ਨਾਲ ਕਰ ਰਿਹਾ, ਪੰਜਾਬ ਦੇ ਲੋਕਾਂ ਨਾਲ ਕਰ ਰਿਹਾ। ਪਰ ਇਹ ਦਿਮਾਗ ਦੇ ਵਿੱਚ ਗਲਤਫਹਿਮੀ ਕੱਢ ਦੇ, ਜਾਂ ਦੇ ਸਾਨੂੰ ਮਰਵਾ, ਜਾਂ ਸਾਡੇ ਤੇ ਵੀ ਐਨ ਐਸ ਏ ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬੇ ਦੀਆਂ ਜੇਲ੍ਹਾਂ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ। ਜਿਵੇਂ ਮੂਸੇ ਵਾਲਾ ਮਰਵਾਇਆ ਤੁਸੀਂ, ਸਿਕਿਉਰਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ, ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ, ਉਹ ਪੰਜਾਬ ਦਾ ਪੁੱਤ ਤੁਸੀਂ ਮਰਵਾਇਆ, ਉਹਦੇ ਜ਼ਿੰਮੇਵਾਰ ਤੁਸੀਂ ਹੈ। ਸਾਡੇ ਨੌਜਵਾਨ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟੇ, ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ।
ਆ ਚੱਕ ਕੇ ਭਾਨਾ ਸੱਟਿਆ, ਜਲੀਲ ਕਰਾਇਆ, ਵੀਡੀਓ ਬਣਾ ਬਣਾ ਦੇਖਦਾ ਰਿਹਾ, ਨੰਗੇ ਕਰ ਕਰਕੇ, ਠੰਡੇ ਪਾਣੀ ਪਾ ਪਾ ਸਿਰਚਾਂ ਦੇ ਬਰਫਾਂ ਦੇ ਲਟਾ ਲਟਾ ਕੇ। ਹੁਣ ਤੂੰ ਸਾਡਾ ਉਦੋਂ ਪਰਿਵਾਰ ਤੇ ਆ ਗਿਆ। ਠੀਕ ਆ, ਫਿਰ ਕੱਲ੍ਹ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜੀਆਂ ਭਾਈ ਇਸ ਤਾਂ ਕਹਿੰਦੇ ਆ ਜਾ, ਭੇਜ ਆ ਉਹਦੀ ਪੁਲਿਸ, ਲਿਜਾਓ ਚੱਕ ਕੇ ਸਾਰਿਆਂ ਨੂੰ, ਜੋ ਬੇਅੰਤੇ ਬੁੱਚੜ ਦੇ ਸਮੇਂ ਹੁੰਦਾ ਸੀ ਕਰਾਓ ਧੀਆਂ ਭੈਣਾਂ ਨਾਲ ਕੰਮ, ਤੇ ਇਹਦਾ ਜਵਾਬ ਤੇਥੋਂ ਪੰਜਾਬ ਦੇ ਲੋਕ ਲੈ ਲੈਣਗੇ। ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਐਂ ਡੰਡੇ ਦੇ ਜ਼ੋਰ ਤੇ ਦੱਬ ਲੂੰਗਾ, ਇਹ ਲੋਕ ਇੰਨੇ ਦੱਬੇ ਨਹੀਂ ਜਾਣੇ। ਤੂੰ ਬੜਾ ਕੁਝ ਬੋਲਦਾ ਰਿਹਾ ਯਾਰ, ਤੈਨੂੰ ਕਿਸੇ ਨੇ ਕੀ ਕਿਹਾ ਸੀ? ਕੈਪਟਨ ਬਾਰੇ, ਸੁਖਬੀਰ ਬਾਰੇ, ਹਰਸਿਮਰਤ ਬਾਰੇ, ਕਿਹਦੇ ਬਾਰੇ ਨਹੀਂ ਤੂੰ ਬੋਲਿਆ? ਸ਼ਰੇਆਮ ਹੀ ਬੋਲਦਾ ਰਿਹਾ, ਸਟੇਜਾਂ ਦੇ ਉੱਤੇ ਕਿੱਕਲੀਆਂ ਸੁਣਾਉਂਦਾ ਰਿਹਾ, ਮੰਦਬੁੱਧੀ ਕਹਿੰਦਾ ਰਿਹਾ ਵੀ ਡਲਾ ਨਾ ਮਾਰਦੇ ਸੁਖਬੀਰ ਮੰਦਬੁੱਧੀ ਹੈ। ਕੈਪਟਨ ਬਾਰੇ ਤੂੰ ਬੋਲਦਾ ਰਿਹਾ, ਇਹ ਪਜਾਮੀ ਦੇਖੋ ਕਿਵੇਂ ਪਾਉਂਦਾ, ਇਹਦੀ ਦਾੜ੍ਹੀ ਦੇਖੋ ਕਿਵੇਂ ਹੈ, ਇਹ ਰੂਸਾਂ ਨੂੰ ਲਈ ਫਿਰਦਾ, ਕੀ ਕੁਛ ਨਹੀਂ ਬੋਲਿਆ ਤੂੰ? ਤੈਨੂੰ ਵਾਲੇ ਲੰਮਾ ਪਾਇਆ, ਤੈਨੂੰ ਸੁੱਟਿਆ ਜਾ ਕੇ ਜੇਲ੍ਹ ਚ ਅਗਲੇ ਨੇ। ਤੂੰ ਕਹਿੰਦਾ ਰਿਹਾ ਲੋਕਾਂ ਨੂੰ ਅਸੀਂ ਬੋਲਣ ਲਾਇਆ, ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਰਹੇ, ਤੂੰ ਉਹਨਾਂ ਦੀਆਂ ਧੀਆਂ ਭੈਣਾਂ ਤੱਕ ਜਾ ਪਹੁੰਚਿਆ ਯਾਰ, ਉਹਨਾਂ ਦੇ ਪਰਚੇ ਦਬਾਉਣ ਲੱਗ ਗਿਆ। ਸੋ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਕੋਈ ਗੱਲ ਨਹੀਂ ਬਈ, ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਤਾਂ ਕਫਨ ਬੰਨ੍ਹ ਕੇ ਤੁਰੇ ਹਾਂ ਤੇ ਪੰਜਾਬ ਲਈ ਤੁਰੇ ਹਾਂ। ਕੋਈ ਗੱਲ ਨਹੀਂ, ਇਹ ਮੁਸ਼ਕਲਾਂ ਆਉਂਦੀਆਂ ਹੁੰਦੀਆਂ, ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰਚੇ, ਥਾਣੇ, ਜੇਲ੍ਹਾਂ, ਕੁੱਟ ਕੁਟਾਪੇ ਚੱਲਦੇ ਹੁੰਦੇ ਆ। ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਵੀਰ, ਕੋਈ ਤੁਹਾਨੂੰ ਥਾਣੇ ਦਾ ਥਾਣੇਦਾਰ ਫੋਨ ਕਰਦਾ, ਕੋਈ ਸੀ ਇੰਚਾਰਜ ਫੋਨ ਕਰਦਾ, ਕੋਈ ਡੀਐਸਪੀ ਐਸਪੀ ਫੋਨ ਕਰਦਾ, ਡਰਿਆ ਨਾ ਕਰੋ। ਇਹ ਡਰਾ ਰਹੇ ਆ ਨੌਜਵਾਨਾਂ ਨੂੰ ਅੱਜ ਕੱਲ੍ਹ, ਥਾਣੇ ਆ ਕੇ ਜਾਓ ਜੀ, ਕੀ ਗੱਲ ਬਈ, ਕੋਈ ਮੁਕੱਦਮਾ ਦਰਜ ਹੈ, ਕੋਈ ਵਾਰੰਟ ਜਾਰੀ ਹੋਏ ਨੇ, ਉਹੀ ਬੁਲਾ ਲੈਂਦੇ ਆ। ਤੇਰੇ ਰਿਸ਼ਤੇਦਾਰਾਂ ਨਾਲ ਲਿਖਾ ਵੀ ਕਿੱਥੇ ਆ, ਤੇਰੇ ਨਾਨਕੇ ਕਿੱਥੇ ਆ, ਭੂਆ ਕਿੱਥੇ ਆ, ਮਾਸੀਆਂ ਕਿੱਥੇ ਆ, ਤੇਰੀ ਆਈਡੀ ਕਿਹੜੀ ਚੱਲਦੀ ਹੈ। ਇਹ ਇੱਕ ਡਰਾਉਣ ਦਾ ਕੋਈ ਦਹਿਸ਼ਤ, ਜਦੋਂ ਡਿਬਰੂਗੜ੍ਹ ਮੁੰਡੇ ਸਿੱਟੇ ਨਾ ਚੱਕ ਕੇ ਦਹਿਸ਼ਤ ਬਣਾਈ ਗਈ ਉਦੋਂ ਪੰਜਾਬ 'ਚ, ਕਰਫਿਊ ਲਾਤਾ ਜੀ, ਫੋਰਸਾਂ ਮੰਗਾ ਲਈਆਂ ਜੀ, ਮੀਡੀਆ ਦੇ ਇੱਕ ਵਰਤਾਂਤ ਸਿਰਜਤਾ ਵੀ ਪਤਾ ਨਹੀਂ ਪੰਜਾਬ 'ਚ ਕੀ ਹੋਣ ਵਾਲਾ। ਇਹ ਉਹੀ ਮਾਹੌਲ ਅੱਜ ਸਿਰਜ ਰਿਹਾ, ਡਰਾ ਕੇ ਦਹਿਸ਼ਤ ਪਾ ਕੇ ਆ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ। ਹੁਣ ਇਸ ਵੇਲੇ ਪੰਜਾਬ ਪੁਲਿਸ ਗੈਂਗਸਟਰ ਕਹਿ ਕੇ ਮਾਰਦੀ ਆ। ਇਨ ਇਹ ਸਰਕਾਰ ਨੇ ਪੰਜਾਬ ਪੁਲਿਸ ਨੂੰ ਟਰੈਕਟਰ ਲੈ ਕੇ ਦੇਤੇ, ਆਪਣੇ ਬੁਲਟ ਪ੍ਰੂਫ ਟਰੈਕਟਰ ਨੇ। ਹੁਣ ਬੁਲਟ ਪ੍ਰੂਫ ਟਰੈਕਟਰ ਕਾਹਦੇ ਲਈ ਲੋੜ ਹੈ ਬਈ? ਇਹ ਆਪਾਂ ਅੱਸੀ ਨੱਬੇ ਸੁਣਿਆ ਵੀ ਉਦੋਂ ਨਰਮਿਆਂ 'ਚ, ਕਮਾਦਾਂ, ਚਰੀਆਂ 'ਚ ਬੁਲਟ ਪ੍ਰੂਫ ਟਰੈਕਟਰ ਬਾੜ ਕੇ ਮੁਕਾਬਲੇ ਕਰ ਦਿੰਦੇ ਸੀ। ਹੁਣ ਇਹ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ। ਤੇ ਬਾਰੀ ਬਈ ਸਭ ਦੀ ਲਿਆਊਗਾ, ਇਹ ਬਲਦੀ ਦੇ ਬੂਥੇ 'ਚ ਪਾਊਗਾ ਪੰਜਾਬ ਦੀ ਜਵਾਨੀ ਨੂੰ। ਸੈਟਿੰਗਾਂ ਸੂਟੀਆਂ ਕੇਂਦਰ ਨਾਲ ਕਰੀ ਬੈਠਾ, ਤਿਆਰੀਆਂ ਫੁੱਲ ਹੋ ਚੁੱਕੀਆਂ ਨੇ। ਤੁਹਾਨੂੰ ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਣਾ। ਕਿਸੇ ਨੂੰ ਬਦਮਾਸ਼ ਕਹਿ ਕੇ ਮਾਰ ਦੇਣਗੇ, ਕਿਸੇ ਨੂੰ ਸਮਗਲਰ ਕਹਿ ਕੇ ਮਾਰ ਦੇਣਗੇ, ਕਿਸੇ ਨੂੰ ਕੋਈ ਇਹੋ ਜਿਹਾ ਬਹਾਨਾ ਜਿਵੇਂ ਭਾਨੇ ਨਾਲ ਹੋ ਰਿਹਾ ਐ ਮਰਵਾ ਦੇਣਗੇ।